ਉਹ ਇੱਦਾਂ ਕਹਿ ਦਿੰਦੇ ਕਿ ਮੈਂ ਗਾਉਂਦਾ ਵੀ ਉਹਨਾਂ ਵਰਗਾ, ਅਤੇ ਗਾਉਣਾ ਤਾਂ ਉਹਨਾਂ ਵਰਗਾ ਨਹੀਂ ਆਉਂਦਾ, ਪਰ ਮੈਂ ਕੋਸ਼ਿਸ਼ ਕਰਦਾ ਵਾਂ। ਮੇਰੇ ਆਈਡਲ ਨੇ ਉਹ, ਮੈਂ ਬਚਪਨ ਤੋਂ ਉਹਨਾਂ ਨੂੰ ਬਹੁਤ ਜ਼ਿਆਦਾ ਸੁਣਿਆ ਹੈ।
ਹੂੰ।
ਉਹਨਾਂ ਦੇ ਭਜਨ ਗਾਉਂਦਾ ਮੈਂ, ਜਿਹਦੇ ਕਰਕੇ ਮੇਰਾ ਰੋਟੀ ਪਾਣੀ ਚੱਲਦਾ ਹੈ। ਬਹੁਤ ਜ਼ਿਆਦਾ ਆਸ਼ੀਰਵਾਦ ਮਿਲਦਾ ਸੀ, ਉਹਨਾਂ ਦੀ ਸਪੋਰਟ ਮਿਲਦੀ ਸੀ ਔਰ ਉਹਨਾਂ ਨੇ ਮੈਨੂੰ ਫ੍ਰੀ ਦੇ ਵਿੱਚ ਮੇਰੀ ਸਟੱਡੀ ਕਰਵਾਈ।
ਬਚਪਨ ਤੋਂ ਹੀ।
ਮੈਂ ਲਾਈਵ ਸ਼ੋਜ਼ ਕਰ ਰਿਹਾ, ਜਾਗਰਣ ਵਗੈਰਾ, ਜਿੱਥੇ ਵੀ ਮੈਨੂੰ ਮੌਕਾ ਮਿਲਦਾ ਗਾਉਣ ਦਾ, ਤੇ ਮੈਂ ਦਿਲੋਂ ਉੱਥੇ ਆਪਣੇ ਆਪ ਨੂੰ ਮੈਂ ਰੀਪ੍ਰਜੈਂਟ ਕਰਕੇ ਆਉਣਾ ਲੋਕਾਂ ਦੇ ਅੱਗੇ ਕਿ ਮੈਂ ਮੇਰੇ ਵਿੱਚ ਕੋਈ ਕਲਾ ਹੈ।
ਹੂੰ।
ਸਾਰੀ ਦੁਨੀਆ ਤੋਂ ਸੋਹਣੀ ਮੇਰੀ ਮਾਂ, ਉਹਦੇ ਕਦਮਾਂ ਜਿਹੀ ਨਾ ਕਿਤੇ ਥਾਂ, ਮੈਨੂੰ ਉਸ ਤੋਂ ਵੱਧ ਕੋਈ ਦਿਸਿਆ ਨਹੀਂ, ਮੈਂ ਤਾਂ ਲਿਖ ਦਿੱਤਾ। ਹਾਂ, ਇੱਕ ਅੱਖਰ ਵਿੱਚ ਰੱਬ ਲਿਖਣਾ ਸੀ, ਮੈਂ ਮਾਂ ਲਿਖ ਦਿੱਤਾ। ਮੈਂ ਗਾਣਾ ਗਾਉਂਦਾ ਤੇ ਮੈਂ ਗਾਇਆ, ਉਹ ਡਰ ਸੀਗਾ ਇੱਕ ਕਿ ਮੈਂ ਹੁਣ ਛਿੱਤਰਾਂ ਤੋਂ ਬਚਣਾ ਹੈ, ਸਿੱਧੀ ਜਿਹੀ ਗੱਲ ਕਿ ਮੇਰਾ ਗਾਣਾ ਸਰ ਨੂੰ ਇੰਨਾ ਕੁ ਅੱਛਾ ਲੱਗਿਆ, ਉਹਨਾਂ ਨੇ ਜਦੋਂ ਦੇਖਿਆ ਕਿ ਮੈਂ ਡਰ ਪਾਉਣਾ ਸੀ ਤੇ ਇਹਦਾ ਟੈਲੈਂਟ ਜਿਹੜਾ ਅੱਜ ਮੈਨੂੰ ਦਿਸਣਾ ਸੀ। ਪੰਦਰਾਂ ਅਗਸਤ 'ਤੇ ਮੈਂ ਗਾਣਾ ਗਾਉਂਦਾ ਸੀ ਇੱਕ ਬੜਾ ਅੱਛਾ ਸੀਗਾ। ਕਹੇ ਭਗਤ ਸਿੰਘ ਅੰਮੀਏ, ਸੀਖਾਂ ਵਿੱਚੋਂ ਕੱਢ ਕੇ ਬਾਵਾਂ, ਧੂੜ ਤੇਰੇ ਚਰਨਾਂ ਦੀ ਮਾਂ ਮੈਂ ਚੁੰਮ ਮੱਥੇ ਨੂੰ ਲਾਵਾਂ, ਮੇਰੇ ਪੂਜਣ ਵਾਲੜੀਏ ਤੈਨੂੰ ਨਮਸਕਾਰ ਲੱਖ ਵਾਰੀ, ਮਿਲ ਹੱਸ ਕੇ ਪੁੱਤਰ ਨੂੰ ਗਮ ਦੀ ਕਰਕੇ ਦੂਰ ਬਿਮਾਰੀ। ਬੀਏ ਦੇ ਵਿੱਚ ਮੈਂ ਆਪਣੇ ਗੋਲਡ ਮੈਡਲਿਸਟ ਹਾਂ ਤੇ ਮੈਂ ਸਟੱਡੀ ਕੀਤੀ ਬੀਏ ਦੀ ਗੁਰੂ ਨਾਨਕ ਕਾਲਜ ਮੁਕਤਸਰ ਸਾਹਿਬ, ਤੇ ਉੱਥੇ ਵੀ ਮੈਮ ਜਿਹੜੇ ਪ੍ਰੋਫੈਸਰ ਸੀਗੇ ਮੇਰੇ, ਉਹਨਾਂ ਨੇ ਮੈਨੂੰ ਬੜਾ ਮੇਰਾ ਮਾਣ ਸਤਿਕਾਰ ਵਧਾਇਆ।
ਹੂੰ। ਹੂੰ।
ਉਹ ਤਾਂ ਹਮੇਸ਼ਾ ਹੀ ਆਉਂਦੇ ਸੀਗੇ।
ਹੂੰ।
ਚਲੋ ਕਿਤੇ ਨਾ ਕਿਤੇ ਆਸ ਹੁੰਦੀ ਹੈ ਇੱਕ ਕਲਾਕਾਰ ਨੂੰ ਕਿ ਰੱਬ ਸੁਣਦਾ ਜ਼ਰੂਰ ਹੈ।
ਹੂੰ।
ਹਲੇ ਵੀ ਆਸਾਂ ਲਾਈ ਬੈਠੇ ਹੈਗੇ ਆ, ਪਰਮਾਤਮਾ ਸੁਣੂਗਾ ਜ਼ਰੂਰ।
ਹੂੰ।
ਫਿਰ ਮੈਂ ਸੱਚੀ ਉਹਨਾਂ ਨੂੰ ਗੱਲ ਦੱਸੀ ਕਿ ਯਾਰ ਮੇਰੇ ਕੋਲੇ ਤਾਂ ਕਿਰਾਇਆ ਹੀ ਹੈ ਨਹੀਂ ਗਾ ਏਡੀ ਦੂਰ ਆਉਣ ਦਾ, ਲੁਧਿਆਣੇ ਤੱਕ ਆਉਣ ਦਾ, ਮੇਰੇ ਕੋਲ ਪੈਸੇ ਨਹੀਂ ਹੈ।
ਹੂੰ। ਹੂੰ। ਹੂੰ।
ਉਹ ਕਹਿੰਦਾ ਕਿ ਨਹੀਂ, ਉਹਨਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ, ਪਿਆਰ ਦਿੱਤਾ ਔਰ ਉਸ ਵੀਡੀਓ ਦਾ ਕਰਕੇ ਮੈਨੂੰ ਚਲੋ ਛੋਟੇ ਛੋਟੇ ਸ਼ੋਜ਼ ਮਿਲਣ ਲੱਗ ਗਏ ਔਰ ਉਸ ਤੋਂ ਬਾਅਦ ਚੱਲਦਾ ਗਿਆ, ਚੱਲਦਾ ਗਿਆ, ਇੱਦਾਂ ਹੀ ਚੱਲੀ ਜਾ ਰਿਹਾ ਸਫ਼ਰ।
ਹੂੰ। ਹੂੰ।
ਸਾਡੀ ਜ਼ਿੰਦਗੀ 'ਚ ਖਾਸ ਤੇਰੀ ਥਾਂ, ਸੋਚੀ ਨਾ ਤੈਨੂੰ ਦਿਲੋਂ ਕੱਢਤਾ, ਲੋਕੀ ਹੰਝੂਆਂ ਚੋਂ ਫੜ ਲੈਂਦੇ ਨਾ, ਇਸੇ ਲਈ ਅਸੀਂ ਰੋਣਾ ਛੱਡਤਾ। ਹੁਣ ਜਾ ਕੇ ਮਨ ਡੋਲਣ ਲੱਗ ਗਿਆ, ਪਹਿਲਾਂ ਨਹੀਂ ਡੋਲਦਾ ਸੀ।
ਹੂੰ।
ਪਹਿਲਾਂ ਕਿਉਂਕਿ ਲੋਕੀ ਬੜਾ ਪਿਆਰ ਕਰਦੇ ਸੀ ਸੁਰੀਲਾ ਗਾਉਣ ਵਾਲਿਆਂ ਨੂੰ, ਅੱਜ ਵੀ ਕਰਦੇ ਨੇ, ਬਟ ਉਹ ਕਿਤੇ ਨਾ ਕਿਤੇ ਲੁਕ ਰਿਹਾ ਹੈ।
ਹੂੰ। ਹੂੰ।
ਜਿੰਨੀ ਮਿਹਨਤ ਲੋਕੀ ਕਰਕੇ ਆ ਰਹੇ ਨੇ, ਜਿਹੜੇ ਮਿਹਨਤੀ ਮੁੰਡੇ ਨੇ, ਤੇ ਲੁਕ ਰਹੇ ਨੇਗੇ।
ਹੂੰ। ਹੂੰ।
ਅੱਜ ਕੱਲ੍ਹ ਲੋਕ ਪਤਾ ਨਹੀਂ ਕੀ ਕੀ ਪਸੰਦ ਕਰਨ ਲੱਗ ਗਏ। ਹੁਣ ਇਦਾਂ ਹੁੰਦਾ ਕਿ ਯਾਰ ਆਪਾਂ ਵੀ ਇਹਨਾਂ ਵਾਂਗੂ ਹੀ ਕਰਨ ਲੱਗ ਸੀਗੇ, ਪਰ ਉਹ ਜ਼ਮੀਰ ਨਹੀਂ ਮੰਨਦਾ।
ਹੂੰ।
ਪਰ ਇੱਕ ਕਦੇ ਨਾ ਕਦੇ ਦੇਖ ਕੇ ਲੱਗਦਾ ਹੁੰਦਾ ਕਿ ਯਾਰ ਸਾਡੀ ਮਿਹਨਤ ਐਵੇਂ ਹੀ ਵਿਅਰਥ ਜਾ ਰਹੀ ਹੈ, ਪਰ ਭਰੋਸਾ ਜ਼ਰੂਰ ਹੈ ਬਦਲੂਗਾ, ਦਿਨ ਬਦਲਦਾ। ਸਾਹ ਵਰਗੀ ਰੋਮ ਰੋਮ ਵਿੱਚ ਵਸ ਗਈ ਐ ਮੇਰੇ, ਦਿਲ ਦੇ ਪਹਿਲੇ ਪੰਨੇ ਤੇ ਲਿਖਿਆ ਏ ਨਾਮ ਤੇਰਾ। ਸਾਹਮਣੇ ਆਈ ਜਾਂਦੇ, ਨਾਲ ਹੀ ਤੁਰਦੇ ਨੇ ਤਾਂ ਪਰਛਾਵਾਂ ਬਣ ਕੇ, ਕਿਉਂਕਿ ਜਿੱਥੇ ਵੀ ਸੋਚਾਂ ਕਿ ਮੈਂ ਕੁਝ ਇਹ ਕਰਨਾ ਤਾਂ ਪਹਿਲਾਂ ਪਿੱਛੇ ਦੇਖਣਾ ਪੈਂਦਾ ਕਿ ਘਰੇ ਵੀ ਕੁਝ ਹੈਗਾ ਗਾ ਨਾ, ਉੱਥੇ ਬਹੁਤ ਕੁਝ ਕਰਨ ਵਾਲਾ ਤੇ ਹੌਲੀ ਕਰੂੰਗਾ ਜ਼ਰੂਰ।
ਹੂੰ। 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 ਹੂੰ।
ਉਮੀਦ ਬਹੁਤ ਹੈ ਆਪਣੇ ਆਪ ਤੇ ਵੀ, ਹੌਸਲਾ ਵੀ ਹੈ, ਪ੍ਰਮਾਤਮਾ ਤੇ ਵੀ ਉਮੀਦ ਹੈ। ਗਿਲਾ ਸ਼ਿਕਵਾ ਤਾਂ ਕਿਸੇ ਨਾਲ ਵੀ ਨਹੀਂ ਹੈ। ਦੇਖੋ ਸਰ, ਆਪਣੇ ਆਪ ਨਾਲ ਹੀ ਬਹਿ ਕੇ ਦੋ ਗੱਲਾਂ ਕਰ ਲਈਦੀਆਂ ਕਿ ਨਹੀਂ, ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜੋ ਵੀ ਕਮੀ ਲੱਗ ਰਹੀ ਹੈ ਕਿ ਅੱਜ ਕੱਲ੍ਹ ਲੋਕ ਕੀ ਸੁਣ ਰਹੇ ਨੇ, ਇੱਥੋਂ ਵੀ ਚੇਂਜ ਕਰੀਏ ਆਪਣੇ ਆਪ ਨੂੰ, ਇੱਥੋਂ ਵੀ ਚੇਂਜ ਕਰੀਏ, ਤੇ ਬਸ ਰੱਬ ਤੇ ਉਮੀਦਾਂ ਬਹੁਤ।
ਹੂੰ। ਹੂੰ।
ਹਾਂ, ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। ਖੋਲੀ ਦਰਵਾਜ਼ੇ ਨਾ ਜ਼ੁਬਾਨ ਦੇ, ਅੱਖਾਂ ਨਾਲ ਗੱਲਾਂ ਹੋਈ ਜਾਣ ਦੇ। ਮੈਂ ਹਾਰਮੋਨੀਅਮ ਚੱਕ ਕੇ ਮੈਂ ਰਿਆਜ਼ ਕਰਦਾ ਹਾਂ।
ਠੀਕ ਹੈ।
ਕੋਈ ਇਹਦਾ ਕੋਈ ਇਹਦਾ ਤਾਂ ਕੋਈ ਸਮਾਂ ਹੀ ਨਹੀਂ ਹੈ ਮਿਊਜ਼ਿਕ ਦਾ।
ਬਿਲਕੁਲ।
ਜਦੋਂ ਵੀ ਆਪਣੇ ਆਪ ਨੂੰ ਟਾਈਮ ਮਿਲਦਾ, ਮੈਂ ਫ੍ਰੀ ਹੁੰਨਾ, ਤਾਂ ਮੈਂ ਚਾਹੁੰਦਾ ਕਿ ਮੈਂ ਉਹ ਟਾਈਮ ਆਪਣਾ ਵੇਸਟ ਨਾ ਕਰਾਂ, ਇੱਧਰ ਉੱਧਰ ਦੇ ਕੰਮਾਂ ਦੇ ਵਿੱਚ ਨਾ ਜਾਵਾਂ, ਮੈਂ ਉਹੀ ਆਪਣੀ ਮਿਹਨਤ ਤੇ ਲੱਗਾ।
ਹੂੰ।
ਅਪੀਲ ਮੇਰੀ ਇਹੀ ਆ ਕਿ ਅ, ਚੰਗਾ ਗਾਉਣ ਵਾਲਿਆਂ ਨੂੰ ਸਪੋਰਟ ਕਰੋ, ਔਰ ਕਿਉਂਕਿ ਅ, ਚੰਗੇ ਮਿਊਜ਼ਿਕ ਨੇ ਬਹੁਤ ਘਰ ਜੋੜੇ ਵੀ ਨੇ, ਤੇ ਜਿਹੜੇ ਇਹ ਅੱਜ ਕੱਲ੍ਹ ਦੇ ਚੱਲੀ ਜਾ ਰਹੇ ਨੇਗੇ ਤੇ ਇਹਨਾਂ ਨੇ ਘਰ ਉਜਾੜੇ ਹੀ ਨੇਗੇ, ਕਿਉਂਕਿ ਅ, ਬੱਚਿਆਂ ਤੇ ਬਹੁਤ ਬੁਰਾ ਅਸਰ ਪੈਂਦਾ।
ਹੂੰ। ਹੂੰ। ਹੂੰ।